ਪਿਆਰੀ ਸਾਧ ਸੰਗਤ ਜੀ, ਅੱਜ ਸਤਿਗੁਰੂ ਸੈਣ ਜੀ ਦਾ, ਸਤਿਗੁਰੂ ਭਗਤ ਸੈਣ ਜੀ ਦਾ ਜਨਮ ਦਿਹਾੜਾ ਹੈ, ਪ੍ਰਕਾਸ਼ ਪੁਰਬ ਹੈ। ਆਪ ਜੀ ਦੀ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਵਿੱਤਰ ਅੰਕਿਤ ਦਰਜ ਹੈ। ਆਪ ਜੀ ਦੇ ਜੀਵਨ ਤੋਂ ਇਹ ਸੇਧ ਮਿਲਦੀ ਹੈ ਕਿ ਆਪ ਜੀ ਰਾਜ ਦਰਬਾਰ ਦੇ ਵਿੱਚ, ਰਾਜਸਥਾਨ ਰਾਜ ਦਰਬਾਰ ਦੇ ਵਿੱਚ ਨਾਈ ਦਾ ਕੰਮ ਕਰਨ ਦੇ ਬਾਵਜੂਦ ਵੀ ਕਿਵੇਂ ਪਰਮੇਸ਼ਰ ਦੇ ਨਾਲ, ਪਰਮੇਸ਼ਰ ਦੀ ਭਗਤੀ ਦੇ ਨਾਲ ਆਪਣੇ ਆਪ ਨੂੰ ਜੋੜੀ ਰੱਖਿਆ। ਕਿੱਦਾਂ ਆਪਣੇ ਕਿੱਤੇ ਨੂੰ ਕਿੱਤਾ ਸਮਝਣਾ ਤੇ ਕਿੱਤੇ ਦੇ ਨਾਲ ਕਿੱਦਾਂ ਆਪਾਂ ਪ੍ਰਭੂ ਭਗਤੀ ਦੇ ਵਿੱਚ ਵਿਚਾਰਧਾਰਾ ਪਾਉਣੀ ਹੈ। ਅੱਜ ਕੱਲ੍ਹ ਆਪਾਂ ਕੇਸਾਧਾਰੀ ਜਿਹੜੇ ਨਹੀਂ ਹੈਗੇ ਉਹਨਾਂ ਨੂੰ ਵੀ ਦੇਖ ਕੇ ਜਾਂ ਜਾਤ ਪਾਤ ਦੇ ਫੰਡਰ ਦੇ ਵਿੱਚ ਫਸ ਕੇ, ਮਤਲਬ ਇਸ ਤਬਾਹੀ ਦੇ ਇੱਕ ਤਰ੍ਹਾਂ ਦੇ ਸੋਚ ਇਕਾਗਰਤਾ ਤੋਂ ਬਿਨਾਂ ਜਿਹੜਾ ਆਇਆ ਤੂਫਾਨ, ਉਹਦੇ ਵਿੱਚ ਫਸ ਕੇ ਕਿਵੇਂ ਆਪਾਂ ਦੂਜਿਆਂ ਤੇ ਜ਼ੁਲਮ ਕਰ ਲੈਂਦੇ ਹਾਂ ਕਿ ਆਪਣੇ ਆਪ ਨੂੰ ਵੱਡੇ ਧਰਮੀ ਬਣਦੇ ਹਾਂ, ਜਾਂ ਆਪਾਂ ਨੂੰ ਇਹ ਲੱਗਦਾ ਕਿ ਮੈਂ ਹੀ ਧਰਮੀ ਹਾਂ ਤੇ ਦੂਜੇ ਛੋਟੇ। ਆਪ ਜੀ ਦੀ ਪਵਿੱਤਰ ਬਾਣੀ ਮਨ ਨੂੰ ਇਕਾਗਰ ਕਰਨ ਤੇ ਸਰੀਰਕ ਸੁੰਦਰਤਾ ਨੂੰ ਨਾਸ਼ਵਾਨ ਤੇ ਚੰਗਾ ਘੱਟ ਸਮਝਣ ਦੀ ਬਜਾਏ ਉਸ ਤੋਂ ਬਾਅਦ ਮਨ ਨੂੰ ਇਕਾਗਰ ਕਰਕੇ ਮਨ ਦੀ ਸੱਚਮਤਾ ਨੂੰ, ਮਨ ਦੇ ਵਿਚਾਰਾਂ ਨੂੰ ਇਹ ਕਿਵੇਂ ਆਪਾਂ ਪਰਮੇਸ਼ਵਰ ਦੇ ਨਾਲ ਜੋੜਨਾ ਹੈ, ਇਹ ਸਿਖਾਉਂਦੀ ਹੈ। ਸਤਿਗੁਰੂ ਸੈਣ ਦੇਵ ਜੀ ਮਹਾਰਾਜ ਜੀ ਦੀ ਜੀਵਨ ਸ਼ੈਲੀ ਦੇ ਵਿੱਚੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਕਿੱਦਾਂ ਰਾਜ ਦਰਬਾਰ ਦੇ ਵਿੱਚ ਵੱਡੇ ਅਹੁਦੇ ਤੇ ਹੋਣ ਦੇ ਬਾਵਜੂਦ ਵੀ, ਕਿੱਦਾਂ ਉੱਥੇ ਨੌਕਰੀ ਕਰਨ ਦੇ ਬਾਵਜੂਦ ਵੀ ਆਪ ਜੀ ਦੇ ਮਨ ਨੇ ਕਿੱਦਾਂ ਸਹਿਣਸ਼ੀਲਤਾ ਤੇ ਕਿੱਦਾਂ ਆਪਣੇ ਆਪ ਨੂੰ ਭਲਾਈ ਦੇ ਮਾਰਗ ਤੇ ਚਲਾ ਕੇ ਹੋਰਾਂ ਨੂੰ ਵੀ ਉਪਦੇਸ਼ ਦਿੱਤੇ, ਕਿਉਂਕਿ ਆਪ ਜੀ ਤਾਂ ਰੱਬ ਅਵਤਾਰ ਸੀਗੇ। ਅਸੀਂ ਇੱਕ ਸਧਾਰਨ ਇਨਸਾਨ ਆ। ਆਪਾਂ ਨੂੰ ਆਪ ਜੀ ਦੇ ਜੀਵਨ ਤੋਂ ਇਹ ਸਿੱਖਣਾ ਚਾਹੀਦਾ ਕਿ ਕਿੱਦਾਂ ਬਾਹਰੀ ਸੁੰਦਰਤਾ ਤੋਂ ਜ਼ਿਆਦਾ ਮਨ ਦੀ ਸੁੰਦਰਤਾ ਤੇ ਧਿਆਨ ਦਿੱਤਾ ਜਾਵੇ ਤੇ ਆਪਣੇ ਆਪ ਨੂੰ ਅਮਰ ਕੀਤਾ ਜਾਵੇ। ਆਪ ਸਭ ਨੂੰ ਸਤਿਗੁਰੂ ਭਗਤ ਸੈਣ ਜੀ ਦੇ ਜਨਮ ਦਿਹਾੜੇ ਦੀਆਂ ਅਣਗਿਣਤ ਮੁਬਾਰਕਾਂ।